Not even a meme, it's a video ਜਿਹੜੀ ਬਹੁਤ ਵਾਇਰਲ ਹੋਈ ਸੀ ਇਨ ਕੈਨੇਡਾ।
ਵਾਇਰਲ ਹੂੰ
ਇੱਕ ਲੈਂਡਲੋਰਡ ਹੈ, landlord C in fact, and he went down to the basement and basement ਜਾ ਕੇ ਉਹਨੇ ਦੇਖਿਆ ਕਿ uh, there's like pizza boxes, there's like alcohol um, all over the place, ਗੰਦ ਮੰਦ ਹੈ।
ਹੂੰ ਹੂੰ
ਐਂਡ he's like, ਦੇਖੋ ਆਹ ਆ ਸਟੂਡੈਂਟਸ ਦਾ ਹਾਲ, you know ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ। ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਇਹ ਮਤਲਬ ਇੱਕ ਥਿੰਗ ਹੋ ਗਈ, ਥਿੰਗ ਬਣ ਗਈ you know
ਵੈਸੇ ਵੀ ਆਪਾਂ ਕਹਿ ਦਿੰਦੇ ਹੁੰਦੇ ਆ, ਇਹਨੂੰ ਤਾਂ ਰਹਿਣਾ ਸਹਿਣਾ ਨਹੀਂ ਆਉਂਦਾ।
ਹਮ ਹਮ
ਇਹ ਇਹ ਕੋਈ ਵੈਸੇ ਟ੍ਰਿਕ ਸੀਗਾ ਕਿ ਆਹ ਵਾਲਾ title ਚ
No, it's it's basically ਇੱਕ meme ਹੈ। Um, uh, not even a meme, it's a video ਜਿਹੜੀ ਬਹੁਤ ਵਾਇਰਲ ਹੋਈ ਸੀ ਇਨ ਕੈਨੇਡਾ।
ਵਾਇਰਲ ਹੂੰ
ਇੱਕ ਲੈਂਡਲੋਰਡ ਹੈ, landlord C in fact, and he went down to the basement and basement ਜਾ ਕੇ ਉਹਨੇ ਦੇਖਿਆ ਕਿ uh, there's like pizza boxes, there's like alcohol um, all over the place, ਗੰਦ ਮੰਦ ਹੈ।
ਹੂੰ ਹੂੰ
ਐਂਡ he's like, ਦੇਖੋ ਆਹ ਆ ਸਟੂਡੈਂਟਸ ਦਾ ਹਾਲ, you know ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ। ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਇਹ ਮਤਲਬ ਇੱਕ ਥਿੰਗ ਹੋ ਗਈ, ਥਿੰਗ ਬਣ ਗਈ you know and ਅਸੀਂ ਉੱਥੋਂ ਹੀ ਇਹ ਚੀਜ਼ ਪਿਕ ਅਪ ਕੀਤੀ ਆ। Yeah.
Okay, so it was a real moment, ਉਹਦੇ ਚੋਂ ਇਹ ਆਈਡੀਆ Pick ਕੀਤਾ ਗਿਆ।
Yeah, yeah. ਐਂਡ ਜੋ ਵੀ ਮੂਵੀ ਚ ਅਸੀਂ ਕੀ- ਕਿਹਾ ਹੈ ਜਾਂ ਕਹਿਣ ਦੀ ਕੋਸ਼ਿਸ਼ ਕੀਤੀ ਹੈ, a lot of it is true. So it's basically ਜਿਹੜਾ ਬ੍ਰਿਜ ਹੈ ਬਿਟਵੀਨ ਸਟੂਡੈਂਟਸ ਐਂਡ ਜਿਹੜੇ ਉੱਥੇ ਪੱਕੇ ਹੁੰਦੇ ਨੇ, ਮੈਚੁਰ ਲੋਕ ਹੁੰਦੇ ਨੇ। ਫੋਰ ਐਗਜ਼ਾਮਪਲ, ਜਿੱਦਾਂ ਆ ਜੱਸੀ ਗਿੱਲ, ਇਮਰਾਨ ਜੀ, ਨਾਸਰੀ ਜੀ ਦਾ ਘਰ ਹੈ, ਆ ਮੇਰਾ, ਮੇਰੇ ਹਸਬੰਡ ਦਾ, ਮੇਰੇ ਬੱਚੇ, ਅ, ਮੇਰੇ ਮਦਰ, ਸਾਡਾ ਘਰ ਹੈ।
ਹੂੰ ਹੂੰ ਹੂੰ
So we are also neighbours, India and Pakistan, okay?
ਹੂੰ ਹਾਂ
And ਸਾਡੀ ਫੈਮਿਲੀ ਦਾ ਇਹ ਹੈ ਕਿ ਵੀ ਆਰ ਨਾਓ, ਮਤਲਬ ਬੱਚੇ ਨੇ ਐਂਡ ਆਮ ਅ ਲਾਇਰ, ਮੇਰਾ ਹਸਬੰਡ ਹਾਊਸ ਹਸਬੰਡ ਹੁੰਦਾ ਹੈ, so there's a lot of responsibilities for all of us, ਹਨਾ?
ਹੂੰ
ਸਾਡਾ ਉਹ ਬਹੁਤ ਸੈੱਟ ਹੈ, ਇੰਨੇ ਵਜੇ ਉੱਠਣਾ, ਇੰਨੇ ਵਜੇ ਸੌਣਾ, ਆ ਕੰਮ ਕਰਨੇ। ਇੱਧਰ ਜੋ ਲੋਕ ਨੇ ਉਹਨਾਂ ਦਾ ਕੀ ਕੰਮ ਹੈ? ਪਾਰਟੀ ਕਰਨੀ, ਪਾਰਟੀ ਕਰਨੀ, ਪਾਰਟੀ ਕਰਨੀ, because they are students, right? So ਇਹਨਾਂ ਵਿੱਚ ਜੋ ਤਕਰਾਰ ਹੁੰਦੀ ਹੈ, because they don't understand one another. ਇਹ ਨਹੀਂ ਸਮਝਦੇ ਕਿ ਇਹ ਸਟੂਡੈਂਟਸ ਨੇ, ਇਹਨਾਂ ਦੀ ਉਮਰ ਹੈ ਪਾਰਟੀ ਕਰਨ ਦੀ।
ਹੂੰ
ਉਹ ਨਹੀਂ ਸਮਝਦੇ ਕਿ ਇਹ ਵਾਲੀ ਉਮਰ ਨੂੰ ਉਹ ਲੰਘ ਗਏ ਨੇ ਆਹ ਵਾਲੇ ਲੋਕ, that we need to be considerate you know ਤੁਸੀਂ ਜੇ ਮਤਲਬ ਹਰ ਰੋਜ਼ ਨਾ ਕਰੋ, ਤੁਸੀਂ ਹਫਤੇ ਦੇ ਦੋ ਦਿਨ ਪਾਰਟੀ, ਤਿੰਨ ਦਿਨ ਪਾਰਟੀ ਕਰ ਲਓ।
ਹੂੰ ਹੂੰ ਹੂੰ
ਇਹ ਵਾਲੇ ਸਮਝ ਲੈਣ ਕਿ ਚਲੋ ਇਹਨਾਂ ਦਾ ਹੁਣ ਹੈਗਾ ਆ ਟਾਈਮ ਇਹ ਕਰਨ ਦਾ।
How do ਤੁਸੀਂ ਕਿੱਦਾਂ ਦੇਖਦੇ ਹੋ ਉੱਥੇ ਦੇ ਸਟੂਡੈਂਟਸ ਨੂੰ, ਕਿਉਂਕਿ ਪੰਜਾਬ ਤੋਂ ਆਉਂਦੇ ਨੇ, ਲਹਿੰਦੇ ਪੰਜਾਬ ਤੋਂ ਵੀ ਆਉਂਦੇ ਨੇ, ਤੁਸੀਂ ਤਾਂ ਮਿਲੇ ਹੀ ਹੋਵੋਗੇ, ਹਨਾ?
ਹੂੰ
ਤੁਸੀਂ ਕਿਹਾ ਜਿਵੇਂ ਸੈੱਟ ਤੇ ਵੀ ਕੰਮ ਕਰ ਰਹੇ ਸੀਗੇ, ਤੁਸੀਂ ਆਪਣੇ ਨਜ਼ਰੀਏ ਨਾਲ ਉਹਨਾਂ ਨੂੰ ਕਿਵੇਂ ਦੇਖਿਆ?
ਹੂੰ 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 See, I feel like students ਵਿੱਚ there's like um, ਫਿਤਰਤ ਤੇ ਡਿਪੈਂਡ ਕਰ ਦਿੱਤਾ ਦਾ, you know, ਇਨਸਾਨ ਦੀ ਫਿਤਰਤ ਤੇ ਕਿ ਉਹ um, ਕੀ ਬਣਨਾ ਚਾਹੁੰਦਾ, ਕੀ ਕਰਨਾ ਚਾਹੁੰਦਾ ਹੈ। So you can tell, like sometimes you ਕੋਈ ਸਟੂਡੈਂਟ ਮਿਲਦਾ ਹੈ and I just feel like ਇਹਨੇ ਨਾ ਬਿਲਡਰ ਬਣਨਾ ਵੱਡਾ ਹੋ ਕੇ, because ਜਾਂ ਇਹਨੇ ਕੁਝ C E O ਬਣਨਾ ਕੰਪਨੀ ਦਾ, ਜਾਂ even the in the females actually, because ਉਹਨਾਂ ਦੀ ਬੋਲੀ ਤੋਂ ਹੀ ਪਤਾ ਲੱਗ ਜਾਂਦਾ ਹੈ ਦੈਟ ਉਹਨਾਂ ਦੇ ਸੁਪਨੇ ਬਹੁਤ ਵੱਡੇ ਨੇ।
ਹੂੰ ਹੂੰ
ਬੇਸ਼ੱਕ ਉਹ ਰਾਈਟ now McDonald's ਵਿੱਚ ਮਤਲਬ ਚਿਪਸ ਪਾ ਰਹੇ ਨੇ ਲੋਕਾਂ ਲਈ, ਬਟ ਇਹਨਾਂ ਨੇ ਕੁਝ ਕਰ ਹੀ ਲੈਣਾ ਆ। ਐਂਡ ਉਹ ਉਹ ਜਿਹੜੀ ਫਿਤਰਤ ਹੁੰਦੀ ਹੈ, ਉਹ ਸੀਮਿਤ ਨਹੀਂ ਹੈ ਜਸਟ ਫॉर ਸਟੂਡੈਂਟਸ ਜਾਂ ਫਿਰ ਜਿਹੜਾ ਕੋਈ ਕੈਨੇਡਾ ਵਿੱਚ ਕੰਮ ਕਰ ਰਿਹਾ ਆ।
ਹੂੰ
ਉਹ ਇੱਥੇ ਵੀ ਹੈ, ਉਹ ਇੰਗਲੈਂਡ ਵੀ ਹੈ you know and ਕੁਝ ਲੋਕ ਹੁੰਦੇ ਨੇ, ਤੁਸੀਂ ਜਿੰਨਾ ਮਰਜ਼ੀ ਉਹਨਾਂ ਨੂੰ ਸਪੋਰਟ ਕਰੋ ਜਾਂ ਉਹਨਾਂ ਨੂੰ ਇਨਕਰੇਜ ਕਰੋ, You know inspire ਕਰੋ। ਜੇ ਉਹਨਾਂ ਨੇ ਨਹੀਂ ਕੰਮ ਕਰਨਾ, ਜੇ ਉਹਨਾਂ ਦੇ ਸੁਪਨੇ ਵੱਡੇ ਨਹੀਂ ਹੈਗੇ, ਤਾਂ ਉਹਨਾਂ ਨੇ ਸੁਪਨੇ ਵੱਡੇ ਹੋ ਸਕਦੇ ਨੇ ਜੇ ਉਹ ਮਿਹਨਤ ਨਹੀਂ ਕਰਨਗੇ।
ਹੂੰ
ਮਿਹਨਤ always wins, always wins you know Talent ਤੋਂ ਵੀ ਉੱਪਰ ਹੈ ਮਿਹਨਤ।
ਹੂੰ ਯੈਸ।
ਸੋ ਤੁਹਾਨੂੰ ਪ- ਪਤਾ ਲੱਗ ਜਾਂਦਾ ਕਿ ਇਹਨਾਂ ਨੇ ਬਸ ਗੱਲਾਂ ਸੁਣਾਈ ਜਾਣੀਆਂ, ਗਿਆਨ ਦੇਈ ਜਾਣਾ ਹੈ, ਬਟ ਕਰਨਾ ਕੁਝ ਨਹੀਂ। You know there's always people like that, right?
ਹੂੰ।
So ਮੇਰਾ ਇਹੀ ਹੈ ਕਿ ਕੁਝ students, they're going to be brilliant, going to succeed in life, and ਕੁਝ ਸਟੂਡੈਂਟਸ ਉਹੀ ਰਹਿਣਗੇ ਸਟੂਡੈਂਟਸ, ਸੱਤ ਵਾਰੀ ਫੇਲ ਹੋ ਕੇ ਫਿਰ ਕਹਿ ਦੇਣਗੇ, ਚਲ ਨੈਕਸਟ ਈਅਰ ਵੀ ਕਰਦੇ ਹਾਂ ਪੜ੍ਹਾਈ।